ਚਰਨ ਸਰਨ ਸੁਨਾਸ ਇਹੋ ਮਨ ਰੰਗ ਰਾਚੇ ਲਾਲ ਗੋਪਾਲ ਗੁਣ ਨਿਤ ਗਾਓ ਨਾਨਕ ਭਏ ਪ੍ਰਭ ਕਿਰਪਾਲ। ਮਾਰੂ ਮਹੱਲਾ ਪੰਜਵਾ ਘਰ ਚੌਥਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਫਿਰ ਬਣਾ ਲੈ ਬਣਾ
ਚੰਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਤਰ ਚਾਂਦਨਾ। ਆਰਾਧਨਾ ਆਰਾਧਨ ਮੀਤਾ ਹਰ ਹਰ ਨਾਮ ਆਰਾਧਨਾ। ਤਿਆਗਨਾ ਤਿਆਗਨ ਮੀਤਾ ਕਾਮ ਕ੍ਰੋਧ ਲੋਭ ਨਾ ਜਾਣਨਾ। ਇਹ ਬਿਧ ਜਿਸ ਜਾਪਤੇ ਜਾਪੈ ਜਪਤ ਭਾਵਨਾ। ਕਹੋ ਨਾਨਕ ਤਿਸ ਸਭ ਕਿਛ ਮੀਤਾ ਜੋ ਪ੍ਰਭ ਕੀ ਸਰਨਾਗਣਾ। ਮਾਰੂ ਮਹੱਲਾ ਪੰਜਵਾ।
ਤਾਇਆ ਹੀ ਨਹੀਂ ਆ।
ਆਓ ਜੀ ਤੂੰ ਆਓ ਹਮਾਰੈ ਹਰ ਜਸ ਸ਼ਰਵਣ ਸੁਨਾਵਣਾ। ਰਹਾਉ। ਬੋਲਿਆ। ਕਰਮ ਕਰੈ ਤਾਂ ਬੰਧਾ, ਨਹਿ ਕਰੈ ਤਾਂ ਨਿੰਦਾ। ਮੋਹ ਮਗਨ ਮਨ ਵਿਆਪਿਆ ਜਿੰਦਾ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ, ਘਟ ਘਟ ਰਾਮ ਹਿਆਲੀਐ। ਸੰਸਾਰੈ ਮਹਿ ਸਰਸਾ ਵਿਆਪੈ ਅਕਥ।